ਇਹੀ ਜਾ ਕੇ ਵੱਜਦਾ ਛਾਤੀ 'ਚ। ਜਿਉ ਹਨੂਮਾਨ ਪਹਾੜ ਉਖਾਰ ਕੇ ਰਾਵਣ ਕੇ ਉਰ ਭੀਤਰ ਮਾਰਿਓ। Gurbani ਦਾ ਇਹੋ ਜਿਹਾ ਬਾਕ ਮਾਰਿਆ ਜਿਵੇਂ ਹਨੂਮਾਨ ਨੇ ਪਹਾੜ ਉਖਾੜ ਕੇ ਰਾਵਣ ਦੇ ਸੀਨੇ 'ਚ ਐ ਭਰਮ ਦੇ ਉੱਤੇ ਚੋਟ ਕੀਤੀ। ਗੱਲ ਤਾਂ ਇਹ ਹੈ, ਗੱਲ ਉਹ ਰਾਵਣ ਦੇ ਕਾਹਨੂੰ ਕਿਸੇ ਨੇ ਮਾਰਿਆ ਨਾ ਰਾਵਣ ਕੋਈ ਸੀ, ਰਾਵਣ ਦਾ ਭਰਮ ਹੈ। ਜਿਉ ਹਨੂਮਾਨ ਪਹਾੜ ਉਖਾਰ ਕੇ ਰਾਵਣ ਕੇ ਔਰ ਔਰ ਰਾਵਣ ਦੇ ਸਾਹਮਣੇ ਹਨੂਮਾਨ ਦੀ ਲੜਾਈ ਹੋਈ ਹੋਈ ਨਹੀਂ।
ਭੀਤਰ ਮਾਰਿਓ।
ਰਮਾਇਣ ਪੜ੍ਹ ਲਓ, ਕਿਤੇ ਨਹੀਂ ਹੈ, ਕਹਾਣੀ ਬਣਾਈ ਹੋਈ ਹੈ। ਹਨੂਮਾਨ ਤਾਂ ਜ਼ਿਆਦਾ ਹੈ ਜਦ ਮੇਘਨਾਥ ਹਰ ਲੜਦੇ ਨੇ
ਲక్ష్ਮਣ।
ਲక్ష్ਮਣ, ਉਦੋਂ ਉਹਦੇ ਨਾਲ ਹੈ, ਕਿਉਂਕਿ ਉਹਦੀ ਜਿਹੜੀ ਹਥਿਆਰ ਹੈ ਮੇਘਨਾਥ ਕੋਲ, ਜਿੱਥੇ ਹਨੂਮਾਨ ਦੇਖਦਾ ਨਿਗਾਹ ਜਾਂਦੀ ਹੈ ਉੱਥੇ ਉਹ ਵਰਸ਼ੀ ਕੰਮ ਨਹੀਂ ਕਰਦੀ। ਮੋਖ ਸ਼ਕਤੀ ਕਹਿੰਦੇ ਤੂੰ ਨਾਲ ਰਹਿ, ਤੇਰੀ ਹਾਜ਼ਰੀ 'ਚ ਬਚਿਆ ਰਹੂਗਾ, ਉਹਦਾ ਤੇਰਾ ਧਿਆਨ ਦੂਏ ਪਾਸੇ ਹੋਇਆ ਮਾਰਿਆ ਜਾਊਗਾ। Gurbani ਦਾ ਧਿਆਨ ਪਾਸੇ ਹੋਇਆ ਸਾਡਾ, ਅਰੇ ਮਾਰਿਆ ਜਾਣਾ। Gurbani ਤੋਂ ਹਟਿਆ ਧਿਆਨ, ਅਰੇ ਮਾਰਿਆ ਗਿਆ। ਰਾਵਣ ਮਾਰਿਆ ਗਿਆ। ਰਾਵਣ ਜਿਹੜਾ ਭਰਮ ਦਾ ਵਾਰ ਚੱਲ ਜਾਣਾ ਇਹਦੇ ਤੇ। ਇਹ ਗੱਲਾਂ ਨੇ। ਹਾਂ,
ਗਦਾ ਤ੍ਰਿਸ਼ੂਲਾਂ ਬਰਛੀਆਂ ਤੀਰ ਵਗਣ ਖਰੇ ਉਤਾਵਲੇ।
ਤੀਰ ਵੱਜਦੇ ਨੇ, ਉਤਾਵਲੇ ਬੜੇ ਕਾਲੇ ਨੇ ਇੱਕ ਦੂਏ ਤੇ। ਗੱਲਾਂ ਕਰਨ ਨੂੰ ਗਿਆਨ ਚਰਚਾ ਹੁੰਦਾ ਹੀ ਹੈ, ਉਤਾਵਲੇ ਨੇ ਇੱਕ ਦੂਏ ਤੇ। ਉਹ ਕਹਿੰਦਾ ਮੇਰੀ ਸੁਣ, ਉਹ ਕਹਿੰਦਾ ਮੇਰੀ ਸੁਣ। ਹਾਂਜੀ,
ਜਨ ਡਸੇ ਭੁਜੰਗਮ ਸਾਵਲੇ, ਮਰ ਜੀਵਨ ਵੀਰ ਰੁਹਾਵਲੇ।
ਜਿਹਦੇ ਤੀਰ ਵੱਜ ਜਾਂਦਾ ਨਾ, ਹੁਣ ਤਾਂ ਚੋਣਵੇਂ ਚੋਣਵੇਂ ਉਹਨੂੰ ਮਾਰਦੀ ਹੈ। ਗੁਰਮੁਖ ਦਾ ਚੋਣਵੇਂ ਨਾਲ ਗੱਲ ਕਰਦਾ, ਦੂਆ ਜਿਹੜੇ ਦੂਏ ਨੇ ਉਹਨਾਂ ਦੀ ਗੱਲ ਸੁਣਦਾ ਹੀ ਨਹੀਂ। ਉਹ ਚੋਣਵੀਂ ਗੱਲ ਦਾ ਜਵਾਬ ਦਿੰਦਾ। ਚੁਣ ਚੁਣ ਕੈ ਵਰ ਦੁਰਗਸਾ ਤੱਕ ਨਾ ਤੱਕ ਤੱਕ ਕੇ ਵਰ ਦੁਰਗਸਾ ਤੱਕ ਮਾਰੇ ਭਲੇ ਜੁਝਾਰ ਕੋਜੜ। ਚੁਣਵੇਂ ਚੁਣਵੇਂ ਮਾਰਤੇ, ਬਾਕੀ ਦਾ ਥੱਲੇ ਵਾਲਾ ਦਾ ਕੀ ਮਾਰਨਾ ਸੀ? ਜਿਹੜਾ ਆਗੂਆਂ ਨੂੰ ਮਾਰ ਦਿਓ, ਭੂਪ ਬਿਨਾ ਕਰੇ ਕੌਣ ਲੜਾਈ, ਚੇਲਿਆਂ ਦਾ ਕੀ ਮਾਰਨਾ? Guru ਨੂੰ ਟਾਰਗੇਟ ਬਣਾਓ। ਹਾਂਜੀ,
ਜਨ ਡਸੇ ਭੁਜੰਗਮ ਸਾਵਲੇ, ਮਰ ਜਾ
ਜਿਹਦੇ ਲੱਗ ਜਾਂਦਾ ਨਾ ਤੀਰ ਤਰਕ Gurmat ਦਾ, ਐ ਸਮਝ ਲਓ ਵੀ ਭੁਜੰਗੋ ਕਾਲਾ ਸੱਪ ਲੜ ਗਿਆ, ਉੱਥੇ ਹੀ ਮਰ ਗਿਆ, ਚੁੱਪੇ ਕਰ ਗਿਆ ਉਹ।
ਮਰ ਜਾਵਣ ਵੀਰ ਰੁਹਾਵਲੇ।
ਹਾਂ, ਇਹ ਵੀ ਰਹਾਵਲੇ ਜਿਹੜੇ ਨੇ, ਇੱਕ ਗੱਲ ਹੈ, ਮਰ ਜਾਵਣ ਲਿਖਿਆ ਹੈ, ਭੱਜ ਜਾਵਣ ਨਹੀਂ ਲਿਖਿਆ, ਕਿਤੇ ਵੀ ਨਹੀਂ ਆਊਗਾ।
ਇਹ ਬਹੁਤ ਇੰਪੋਰਟੈਂਟ ਗੱਲ ਹੈ। ਜਿਹੜੇ ਤਰਕਸ਼ੀਲ ਹੁੰਦੇ ਨੇ ਨਾ, ਇਹ ਨਾ ਮੰਨਣ ਵਾਲੇ, ਜਦ ਉਹਨੂੰ ਗੱਲ ਸਮਝ ਆ ਜਾਵੇ ਜਦੇ ਸਹਿਮਤ ਹੋ ਜਾਂਦੇ ਨੇ। ਉਹਨਾਂ ਦਾ ਮਨ ਮਰ ਜਾਂਦਾ ਹੈ। ਮਨ ਕਰਕੇ ਮਰਨਾ ਹੈ, ਸਰੀਰ ਕਰਕੇ ਨਹੀਂ ਮਰਨਾ ਹੈ। ਉਹ ਮੰਨ ਗਿਆ ਵੀ ਹਾਂ ਬਈ, ਜਿਵੇਂ ਉਹ ਮੰਨ ਗਿਆ ਕਾਸ਼ੀ ਵਾਲਾ ਚੁੱਪ ਕਰ ਗਿਆ, ਚੁੱਪ ਕਰ ਗਿਆ। ਲੱਗੇ ਤੇ ਜਨ ਡਸੇ ਭੁਜੰਗਮ ਸਾਵਲੇ ਮਰ ਜਾਵਣ ਵੀਰ ਰੁਹਾਵਲੇ। ਮਰ ਗਿਆ ਨਾ, ਚੁੱਪੇ ਕਰ ਗਿਆ ਜਿਵੇਂ ਸੱਪ ਲੜ ਗਿਆ ਹੁੰਦਾ। ਬੋਲਿਆ ਹੀ ਨਹੀਂ, ਦੂਏ ਦਿਨ ਵੀ ਆ ਕੇ ਨਹੀਂ ਚਰਚਾ ਕੀਤੀ, ਬਾਅਦ ਚ ਨਹੀਂ ਚਰਚਾ ਕੀਤੀ। ਉਹ ਐਂ ਲੜ ਗਿਆ ਜਿਵੇਂ ਕਾਲਾ ਨਾਗ ਲੜ ਗਿਆ, ਚੁੱਪ ਕਰ ਉੱਥੇ ਹੀ ਮਰ ਗਿਆ। ਉਹਨੇ ਕਿਹਾ ਸਾਡੀ ਤਾਂ ਮੱਤ ਹੀ ਗਲਤ ਹੈ। ਇਹਦਾ ਮਤਲਬ ਇਹ ਤਾਂ ਮਤਲਬ ਇਹ ਤਾਂ ਮਤ ਬਿਲਕੁਲ ਹੀ ਝੂਠੀ ਹੈ। ਜਬ ਦੇਖਿਆ ਬੇੜਾ ਜਰਜਰਾ, ਉਹਨੂੰ ਪਤਾ ਲੱਗ ਗਿਆ ਮਤ ਕੁਛ ਨਹੀਂ ਹੈ, Gurmat ਦੇ ਸਾਹਮਣੇ ਮਤ ਕੁਛ ਨਹੀਂ। ਦੋ ਪੌੜੀਆਂ ਹੋਰ ਪਈਆਂ ਨੇ, ਪੂਰਨ ਬ੍ਰਹਮ ਪਿਆ, ਅਸੀਂ ਤਾਂ ਬ੍ਰਹਮ ਤੇ ਖੜੇ ਹਾਂ, ਕਿੱਥੇ ਗਲਤੀ ਹੈ?
ਭੱਜਦੇ ਦੇਵਤੇ ਨੇ।
ਸਮਝਦਾਰ ਸੀ, ਬਹੁਤ ਸਿਆਣਾ ਸੀ ਉਹ, ਫਿਲਾਸਫਰ ਵੀ ਸੀ ਔਰ ਵੇਦਾਂ ਸਾਰੇ ਗਿਆਨਵਾਨ ਵੀ ਸਾਰਿਆਂ ਨਾਲੋਂ ਜ਼ਿਆਦਾ ਸੀ। ਮੁੜ ਕੇ ਨਹੀਂ ਬੋਲੇ ਨਹੀਂ, ਉਹ ਨਿਕਲਿਆ। ਮਰ ਜਾਵਣ ਵੀਰ ਜਨ ਡਸੇ ਭੁਜੰਗਮ ਸਾਂਵਲੇ, ਕਾਲੇ ਰੰਗ ਦਾ ਸੱਪ ਲੜ ਗਿਆ, ਐ ਹੋ ਗਿਆ ਉਹਦੇ।
ਰੁਹਾਵਲੇ
ਇਹ ਪ੍ਰੈਕਟੀਕਲ ਦੀ ਗੱਲ ਹੈ।
ਮਰ ਜਾਵਣ ਵੀਰ ਰੁਹਾਵਲੇ।
ਬਸ ਮਰ ਗਿਆ, ਮੰਨ ਗਿਆ। ਮਰ ਜਾਣਾ ਮੰਨ ਜਾਣਾ, ਜਾਂ ਮਨ ਮੰਨ ਜਾਂਦਾ ਮਰ ਜਾਂਦਾ। ਉਹ ਮੰਨ ਗਿਆ ਵੀ ਹਾਂ ਠੀਕ ਹੈ ਗੱਲ, ਅਸੀਂ ਗਲਤ ਹਾਂ। ਹਾਂਜੀ,
ਪੌੜੀ। ਦੇਖਣ ਚੰਡ
ਜਿਹੜਾ ਮੰਨ ਜਾਂਦਾ ਦੁਬਾਰਾ ਨਹੀਂ ਬੋਲਦਾ ਹੁੰਦਾ ਚਰਚਾ 'ਚ, ਬਾਹਰ ਹੋ ਜਾਂਦਾ। ਇਹਨਾਂ ਦੇ ਜਿਹੜੇ ਮਰੀ ਜਾਂਦੇ ਨੇ ਚਰਚਾ 'ਚ ਤਾਂ ਉਹਨਾਂ ਨਿਕਲੀ ਜਾਂਦੇ ਨੇ। ਉਹ ਜਿੰਨੇ ਬੰਦੇ ਲੜਾਈ 'ਚ ਮਰ ਗਏ, ਲੜਾਈ ਤੋਂ ਬਾਹਰ ਹੋ ਗਏ ਉਹ। ਇਹ ਹੈ ਮਤਲਬ ਆ, ਉਹ ਚਰਚਾ ਤੋਂ ਹੀ ਬਾਹਰ ਹੋ ਗਏ, ਉਹਨਾਂ ਦੇ ਸਵਾਲ ਖਤਮ ਹੋ ਗਏ। ਪਹਿਲੇ ਮਰੇ ਸੋ ਪਾਛੇ ਪਾਏ, ਇਹ ਉੱਥੇ ਦੀ ਗੱਲ ਹੈ। ਜਿਹੜੇ ਮਰ ਜਾਂਦੇ ਨੇ ਉਹ ਪਿੱਛੇ ਹੋ ਗਏ, ਪਿੱਛੇ ਜਾ ਖੜੇ ਹੋ। ਉਹ ਕਹਿੰਦੇ ਵੀ ਅਸੀਂ ਨਹੀਂ ਗੱਲ ਕਰ ਸਕਦੇ। ਉਹ ਠੀਕ ਕਹਿੰਦੇ, ਉਹਨਾਂ ਦੀ ਬਲਕਿ ਵੋਟ ਇੱਧਰ ਆ ਗਈ, ਉਹਨਾਂ ਦੀ ਵੋਟ ਇੱਧਰ ਆ ਗਈ ਵੀ ਠੀਕ ਕਹਿੰਦੇ ਨੇ ਭਾਈ, ਇਹ ਠੀਕ ਕਹਿੰਦੇ ਨੇ। ਇਹ ਵੀ ਆਊ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ। ਇੱਥੇ ਇੱਕ ਪੰਕਤੀ ਆਉਣੀ ਹੈ ਗਾਹਾਂ, ਭਾਈਆਂ ਨੂੰ ਇਹ ਭਾਈ ਵਿਰੁੱਧ ਕਰਨ ਲੱਗੇ, ਭਾਈ ਇਹ ਗੱਲ ਠੀਕ ਕਹਿ ਰਹੇ ਨੇ। ਦੁਰਗਾ ਨੂੰ ਜਦ ਜਾਣ ਲਿਆ ਨਾ, ਸੱਚ ਜਾਣ ਲਿਆ ਗੁਰਮੁਖ ਦਾ, ਉਹ ਕਹਿੰਦੇ ਗੱਲ ਠੀਕ ਹੈ, ਆਪਣੇ ਦੀ ਗਲਤੀ ਹੈ। ਸਹਿਮਤ ਹੋ ਗਏ, ਭਾਈਆਂ ਮਾਰਨ ਉਹਨਾਂ ਦੇ ਵਿਰੋਧੀ ਹੋ ਗਏ। ਇੱਥੇ ਪੰਕਤੀ ਆਊਗੀ ਅੱਗੇ।
ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ।
ਪ੍ਰਚੰਡ ਰੂਪ ਹੋ ਗਿਆ ਚੰਡੀ ਦਾ। ਹੁਣ ਦੇਖਣ ਵਾਸਤੇ ਉਹ ਪ੍ਰਚੰਡ ਰੂਪ ਦੇਖਣ ਵਾਸਤੇ ਦੂਏ ਦਿਨ ਦੀ ਗੱਲ ਹੈ। ਫਿਰ ਪਹਿਲੇ ਦਿਨ ਵਾਲੀ ਲੜਾਈ ਖਤਮ ਹੋ ਗਈ, ਦੂਆ ਦਿਨ ਫਿਰ ਆ ਗਿਆ ਚਰਚਾ ਦਾ।
ਦੇਖਣ ਚੰਡ ਪ੍ਰਚੰਡ ਨੂੰ
ਹੋਰ ਆਦਮੀ ਆਏ ਦੇਖਣ ਚਰਚਾ, ਪਤਾ ਲੱਗਿਆ ਨਾ ਵੀ ਐ ਹੋਈ ਗੱਲ, ਫਲਾਣੇ ਫਲਾਣੇ ਐ ਕਿਹਾ। ਦੂਏ ਦਿਨ ਫਿਰ ਆ ਗਿਆ, ਫਿਰ ਰਣਘੋਰੇ ਨਗਾਰੇ, ਫਿਰ ਨਗਾਰੇ ਉਵੇਂ ਵੱਜ ਕੇ ਆਏ ਆਪਣੇ ਚੜ ਦੋਹਾਂ ਪਾਸਿਆਂ ਤੋਂ। ਹਾਂਜੀ,
ਧਾਏ ਰਾਖਸ਼ ਰੋਹਲੇ ਚੌਗਿਰਦੇ ਭਾਰੇ।
ਹੋਰ ਰੋਹ ਨਾ ਆਏ ਜਿਹੜੇ ਬਚ ਗਏ, ਕਿ ਤਕੜੇ ਤਕੜੇ ਬਚ ਗਏ ਨਾ, ਹੋਰ ਤਿਆਰੀ ਕਰਕੇ ਆਏ ਪੂਰੀ, ਰੋਹ ਰੋਹਲੇ ਰੋਜ਼ ਹੋ ਕੇ ਆਏ, ਕੁਛ ਨਵੇਂ ਵਰਸ਼ਨ ਲੈ ਕੇ ਆਏ, ਕੋਈ ਨਵੇਂ ਪੜ੍ਹ ਕੇ ਆਏ, ਕੋਈ ਨਵੀਆਂ ਵਿਚਾਰਾਂ ਕਰਕੇ ਆਏ, ਕੋਈ ਨਵੇਂ ਬੰਦੇ ਆਏ, ਚੌਗਿਰਦੇ ਆਏ, ਤਕੜੇ ਤਕੜੇ ਭਾਰੇ ਭਾਰੇ, ਜਿਨ੍ਹਾਂ ਕੋ ਵਜ਼ਨ ਜ਼ਿਆਦਾ ਤਕੜੇ ਸੀ ਉਹ ਆਏ।
ਚੌਗਿਰਦੇ ਭਾਰੇ ਭਾਰੇ।
ਉਹ ਜਿਹੜੇ ਬਾਕੀ ਫੌਜਾਂ ਫੌਜਾਂ ਨਹੀਂ ਆਈਆਂ, ਛੋਟੇ ਸੀ ਉਹ ਨਹੀਂ ਆਏ, ਤਕੜੇ ਤਕੜੇ ਆਏ।
ਹੱਥੀ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ।
ਆਪਣੀ ਆਪਣੀ ਬੁੱਧੀ ਦੀ ਲੜਾਈ ਲੜੇ ਨੇ ਹੁਣ ਇਹ, ਜੋ ਉਹਨਾਂ ਦੇ ਕੋਲ ਸੀ, ਪੂਰੀ ਅਕਲ ਦੀ ਲੜਾਈ ਲੜੇ ਨੇ। ਤੇਗਾਂ ਪਕੜ ਕੇ, ਤੇਗ ਦਾ ਮਤਲਬ ਬੁੱਧੀ, ਬੁੱਧੀ
ਰਣ ਭਿੜੇ ਕਰਾਰੇ, ਰਣ ਭਿੜੇ ਕਰਾਰੇ।
ਚੰਗੇ ਤਕੜੇ ਉਹਨਾਂ ਨੇ ਉਧਰ ਉਹਦੀ ਵਾਰ ਕੀਤੇ, ਆਪਣੇ ਆਪਣੇ ਚੰਗੇ ਵਾਰ ਕੀਤੇ ਉਹਨਾਂ ਨੇ, ਕਰਾਰੇ ਤਕੜੇ ਹੋ ਕੇ ਭਿੜੇ। ਹਾਂ, ਸਵਾਲ ਵੀ ਕੀਤੇ ਤਕੜੇ ਹੋ ਕੇ, ਸਵਾਲ ਵੀ ਵਾਰੇ ਹੁੰਦਾ।
ਕਦੇ ਨਾ ਨੱਠ।
ਜਿਹੜਾ ਸਵਾਲ ਕਰਨਾ ਨਾ ਬੁੱਧੀ ਤੋਂ, ਉਹ ਵੀ ਵਾਰੇ ਹੁੰਦਾ। ਇਹ ਸਵਾਲ ਇਹ ਕਰਦੇ ਨੇ, ਇਹ ਕਾਲੇ ਖਾਨੇ ਨੇ ਦੱਸਿਆ ਤਾਂ ਉਹਨੇ ਸਵਾਲ ਹੀ ਕੀਤੇ ਨੇ, ਦੱਸਿਆ ਕੁਝ ਨਹੀਂ ਹੈ, ਗਿਆਨ ਨਹੀਂ ਕਰਾਇਆ। ਇਸ ਇਹ ਸਾਰੇ ਵਿਦਵਾਨ ਸਵਾਲ ਇਹਨਾਂ ਨੂੰ ਕੋਈ ਜਵਾਬ ਤਾਂ ਇੱਕ ਵੀ ਨਹੀਂ ਕਿਸੇ ਦਾ, ਸਵਾਲ ਨੇ। ਦੱਸੋ ਮੈਂ ਕਿੱਥੋਂ ਗਲਤ ਕੀਤਾ, ਤੈਨੂੰ ਪਤਾ ਨਹੀਂ ਸਾਰੇ ਤੇ ਗਲਤ ਹੈ, ਤੂੰ ਦੱਸ ਠੀਕ ਕੀ ਹੈ, ਪ੍ਰੂਫ ਕਰ।